ਪੰਜਾਬ ਦੇ ਕੈਬਨਿਟ ਮੰਤਰੀ ਤਰਨਪ੍ਰੀਤ ਸਿੰਘ ਸੋਹਨ ਨੇ ਸਿਵਲ ਹਸਪਤਾਲ ਦਾ ਦੌਰਾ ਕਰ ਮਰੀਜ਼ਾਂ ਤੋਂ ਜਾਣਕਾਰੀ ਲਿੱਤੀ। ਇਸ ਮੌਕੇ ਮੰਤਰੀ ਸਿੱਧਾ ਜਨਰਲ ਵਾਰਡ ਦੇ ਵਿੱਚ ਚਲੇ ਗਏ ਅਤੇ ਮਰੀਜ਼ਾਂ ਨਾਲ ਗੱਲਬਾਤ ਕੀਤੀ। ਇਸ ਮੌਕੇ ਮਰੀਜ਼ਾਂ ਵੱਲੋਂ ਹਸਪਤਾਲ ਤੋਂ ਸੰਤੁਸ਼ਟੀ ਜ਼ਾਹਰ ਕਰ ਪੰਜਾਬ ਸਰਕਾਰ ਵੱਲੋਂ ਦਿੱਤੀਆਂ ਜਾ ਰਹੀਆਂ ਸਿਹਤ ਸੇਵਾਵਾਂ ਦੀ ਤਾਰੀਫ ਕੀਤੀ ਗਈ।
ਅੱਜ ਅ, ਮੈਂ ਆਪਣੇ ਹਲਕਾ ਖੰਨਾ ਦੇ ਵਿੱਚ ਰੈਂਡਮਲੀ ਅੱਜ ਉਰੇ ਵਿਜ਼ਿਟ ਕੀਤੀ ਹੈ ਸਿਵਲ ਹਸਪੀਟਲ ਖੰਨਾ, ਤਾਂ ਜੋ ਦੇਖਿਆ ਜਾਵੇ ਕਿ ਸਾਡੇ ਹਸਪੀਟਲ ਦੇ ਵਿੱਚ ਕਿਸ ਕਿਸਮ ਦੀਆਂ ਫੈਸਿਲਿਟੀਆਂ ਦਿੱਤੀਆਂ ਜਾ ਰਹੀਆਂ ਨੇ। Everything is okay. ਉਰੇ ਪੇਂਟ ਦਾ ਕੰਮ ਚੱਲ ਰਿਹਾ ਸੀਗਾ, ਜਿਹੜੀ ਕਿ ਪਿਛਲੇ ਬਹੁਤ ਲੰਬੇ ਸਮੇਂ ਦੀ ਡਿਮਾਂਡ ਸੀ। ਇਹਦੀ ਫਰਨਿਸ਼ਿੰਗ ਨਹੀਂ ਸੀ ਹੋਈ ਹਸਪੀਟਲ ਦੀ। ਤੁਸੀਂ ਦੇਖ ਸਕਦੇ ਹੋ, ਸਾਰੀ ਬਿਲਡਿੰਗ ਨੂੰ ਬੜੇ ਵੱਡੇ ਯੁੱਧ ਸਤਰ ਦੇ ਉੱਤੇ ਪੇਂਟ ਦਾ ਕੰਮ ਚੱਲ ਰਿਹਾ। ਬਾਹਰੋਂ ਹੋ ਚੁੱਕਿਆ ਹੈ, ਅੰਦਰੋਂ ਪੇਂਟ ਦਾ ਕੰਮ ਹੁਣ ਚੱਲ ਰਿਹਾ ਹੈ। ਤੇ ਇਸ ਤੋਂ ਇਲਾਵਾ ਮੈਂ ਅੱਜ ਉਰੇ ਆ ਕੇ ਮਰੀਜ਼ਾਂ ਨੂੰ ਹਾਲ ਚਾਲ ਪੁੱਛਿਆ ਜਿਨ੍ਹਾਂ ਦਾ ਉਰੇ ਟ੍ਰੀਟਮੈਂਟ ਪੇਸ਼ੈਂਟਸ ਦਾ ਹੋਇਆ ਹੈ। ਉਰੇ ਤਿੰਨ ਮਰੀਜ਼ ਮੈਂ ਐਸੇ ਮਿਲੇ ਆ ਜਿਨ੍ਹਾਂ ਦੀ ਅ, ਅਸੀਂ ਰੈਂਡਮਲੀ ਚੈਕਿੰਗ ਦੇ ਵਿੱਚ ਜਦ ਚੈੱਕ ਕੀਤਾ, ਜਿਨ੍ਹਾਂ ਦੀ ਅ, ਪ- ਪੱਥਰੀ, ਜਿਹੜੀ ਪਿੱਤੇ ਦੀ ਪੱਥਰੀ ਹੁੰਦੀ ਆ, ਉਹਦੇ ਆਪਰੇਸ਼ਨ ਕੀਤੇ ਗਏ ਹਨ ਡਾਕਟਰ ਸਾਹਿਬ ਦੁਆਰਾ, ਲੈਪਰੋਸਕੋਪਿਕ, ਜਿਹਨੂੰ ਦੂਰਬੀਨ ਨਾਲ ਕਹਿੰਦੇ ਲੈਪਰੋਸਕੋਪਿਕ, ਉਹਨਾਂ ਦੇ ਦੂਰਬੀਨ ਦੀ ਅ, ਨਾਲ ਆਪਰੇਸ਼ਨ ਕਰਕੇ ਪੱਥਰੀਆਂ ਕੱਢੀਆਂ ਗਈਆਂ। ਇੱਕ ਮਰੀਜ਼ ਨੂੰ ਅੱਜ ਡਿਸਚਾਰਜ ਵੀ ਕੀਤਾ ਜਾ ਰਿਹਾ ਹੈ। ਮੈਂ ਉਹਨਾਂ ਤੋਂ ਫੀਡਬੈਕ ਲਿੱਤੀ, ਬੜੇ ਖੁਸ਼ ਨੇ। ਐਦਾਂ ਹੀ ਇੱਕ ਡਿਲੀਵਰੀ ਦਾ ਕੇਸ ਜਿਹੜਾ ਹੋਇਆ ਹੈ, ਉਹ ਭੈਣ ਦੇ ਸਾਡੀ ਦੇ ਜਿਹਦੇ ਵੀ ਬ- ਬ- ਬੱਚੀ ਹੋਈ ਹੈ, ਮੈਂ ਉਹਨੂੰ ਵੀ ਪੁੱਛਿਆ, ਮੈਂ ਕਿਹਾ ਵੀ ਤੁਸੀਂ ਕਿਵੇਂ ਮਹਿਸੂਸ ਕਰਦੇ ਹੋ? ਉਹ ਕਹਿੰਦੇ ਵੀ ਅਸੀਂ ਲੁਧਿਆਣਾ ਛੱਡ ਕੇ ਅਸੀਂ ਖੰਨੇ ਅੱਜ ਸਿਵਲ ਹਸਪੀਟਲ ਦੇ ਵਿੱਚ ਇਲਾਜ ਕਰਾਉਣ ਲਈ ਆਏ ਹਾਂ ਔਰ ਬੜੀ ਕਹਿੰਦੇ ਸਾਨੂੰ ਖੁਸ਼ੀ ਹੈ ਕਿ ਸਾਨੂੰ ਪਚਾਸੀ ਹਜ਼ਾਰ ਰੁਪਏ ਦਾ ਖਰਚਾ ਪ੍ਰਾਈਵੇਟ ਹਸਪੀਟਲ 'ਚ ਦੱਸਿਆ ਗਿਆ ਸੀਗਾ ਸਰਜਰੀ ਦਾ, ਜਿਹੜਾ ਕਿ ਅਸੀਂ ਸਿਵਲ ਹਸਪੀਟਲ ਦੇ ਵਿੱਚ ਇੱਕ ਰੁਪਈਆ ਵੀ ਨਹੀਂ ਦਿੱਤਾ, not even a single penny, ਇੱਕ ਰੁਪਏ। ਤੁਸੀਂ ਵੀ ਉਹਨਾਂ ਦੀ ਕਵਰੇਜ ਕੀਤੀ ਹੈ। ਸੋ ਤੁਸੀਂ, ਮੈਂ ਮੀਡੀਆ ਨੂੰ ਵੀ ਚਾਹੂੰਗਾ, ਤੁਸੀਂ ਲੋਕਤੰਤਰ ਦਾ ਚੌਥਾ ਥੰਮ੍ਹ ਹੁੰਦੇ ਹੋ। ਸੋ ਇਹ ਜਿਹੜਾ ਅ, ਜਿਹੜਾ ਅ, ਪੰਜਾਬ ਦੇ ਅੰਦਰ ਜਿਹੜੀ ਇਹ ਜਿਵੇਂ ਸਿੱਖਿਆ ਕ੍ਰਾਂਤੀ ਚੱਲ ਰਹੀ ਹੈ, ਐਵੇਂ ਸਿਹਤ ਕ੍ਰਾਂਤੀ ਵੀ ਚੱਲ ਰਹੀ ਹੈ। ਸੋ ਜੋ ਸਿਹਤ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਦੀ ਸਰਕਾਰ ਨੇ ਜਿੰਨੇ ਵੱਡੇ ਇਨੀਸ਼ੀਏਟਿਵ ਲਿੱਤੇ ਨੇ, ਡਾਕਟਰ ਬਲਬੀਰ ਸਿੰਘ ਜੀ ਜੋ ਹੈਲਥ ਮਿਨਿਸਟਰ ਸਾਹਿਬ ਨੇ, ਜੋ ਉਹਨਾਂ ਦੀ ਰਹਿਨੁਮਾਈ 'ਚ ਡਿਪਾਰਟਮੈਂਟ ਚੱਲ ਰਿਹਾ ਹੈ, ਜੋ ਇਨੀਸ਼ੀਏਟਿਵ ਲਿੱਤੇ ਗਏ ਨੇ, ਬੜੀ ਬਾਕਮਾਲ ਨੇ। ਬੜੀਆਂ ਅੱਛੀਆਂ ਫੈਸਿਲਿਟੀਜ਼ ਉਰੇ ਮਿਲਣ ਲੱਗ ਗਈਆਂ। ਤੇ ਇਸ ਤੋਂ ਇਲਾਵਾ ਜਿੰਨਾ ਡਾਕਟਰੀ ਇਲਾਜ ਹੈ, ਮੈਡੀਸਨਸ ਨੇ, ਟੈਸਟ ਨੇ, ਆਲਮੋਸਟ ਆਲਮੋਸਟ ਸਾਰੇ ਦੇ ਸਾਰੇ ਫ੍ਰੀ ਕੀਤੇ ਹੋਏ ਨੇ ਸਰਕਾਰ ਨੇ, ਕੋਈ ਫੀਸ ਨਹੀਂ ਕਿਸੇ ਕਿਸਮ ਦੀ। ਸੋ ਜਿਹਦੇ ਨਾਲ ਲੱਖਾਂ ਹੀ ਲੋਕਾਂ ਨੂੰ ਲੱਖਾਂ ਹੀ ਲੋਕਾਂ ਨੂੰ ਇਸ ਚੀਜ਼ ਦਾ ਜਿਹੜਾ ਬੈਨੀਫਿਟ ਹੈ ਮਿਲਦਾ ਹੈ। ਮੇਰੇ ਨਾਲ ਐਸਐਮਓ ਮਨਿੰਦਰ ਸਿੰਘ ਜੀ ਭਸੀਨ ਸਾਹਿਬ ਬੈਠੇ ਨੇ। ਸੋ ਚੰਗਾ ਹਸਪੀਟਲ ਸਾਡਾ ਜਿਹੜਾ ਹੈਗਾ, ਇੱਕ ਸੌ ਤੀਹ ਬੈੱਡਡ ਹਸਪੀਟਲ ਹੈ। ਇੱਕ ਸੌ ਤੀਹ ਬੈੱਡਡ ਹਸਪੀਟਲ ਸਾਡਾ ਖੰਨੇ ਦਾ ਬਹੁਤ ਵਧੀਆ ਵਰਕ ਕਰ ਰਿਹਾ। ਸੋ ਟਾਈਮ ਟਾਈਮ ਸਿਰ ਮੈਂ ਉਰੇ ਅਕਸਰ ਆਉਂਦਾ ਰਹਿੰਦਾ, ਵਿਜ਼ਿਟ ਕਰਦਾ ਰਹਿੰਦਾ। ਸੋ ਹੋਰ ਵੀ ਅੱਗੇ ਨੂੰ ਜਿਹੜੀਆਂ ਕੋਈ ਹੋਰ ਜ਼ਰੂਰਤਾਂ ਹੋਣਗੀਆਂ, ਅਸੀਂ ਇਹਦੀਆਂ ਪੂਰੀਆਂ ਕਰਦੇ ਰਹਾਂਗੇ।